ਬਾਪੂ ਵਰਗੇ ਆਏ ਗੁੱਸੇਖੋਰ ਆਏ ਰੂਡ ਹੁੰਦੇ ਨੇ ਕੋਈ ਇੱਕ ਵੀ ਨਹੀਂ ਜੰਮਦਾ ਇਸ ਕਿਸਮ ਦੇ ਕੋਈ ਇੱਕ ਵੀ ਹੈ ਨਹੀਂ ਜਿਹੜਾ ਕਰੇ ਪੰਜਾਬ ਦੀ ਖਾਤਰ ਖੜਾ ਅੱਜ ਮਰ ਬੰਦਾ ਰਾਤ ਨੂੰ ਮਰ ਜਵੇ ਫਿਰ ਇਹ ਅੰਛਭੱਜ ਕਿਹਨਾ ਦੇਖਨੀ ਆ ਇਹ ਦਾਦਾ ਰੋਟੀ ਦੇਣ ਵਾਲਾ ਇਹ ਤਾਂ ਟਿੱਡ ਭਰ ਲੱਗੇ ਹੋਣੇ ਬੇੜਾ ਇਹਨਾਂ ਨੇ ਕਰਕੇ ਕੀਤਾ ਸਾਡੇ ਪੰਜਾਬ ਦੇ ਗਦਾਰਾਂ ਨੇ ਸਾਡੇ ਸੇਕਾਂ ਉਹਨੇ ਗਦਾਰਾਂ ਨੇ ਸਾਡਾ ਬੇੜਾ ਕਰਕੇ ਕੀਤਾ ਇਹ ਜਿਹੜੇ ਜਾ ਕੇ ਉੱਥੇ ਬਿਕਦੇ ਨੇ ਕੁਰਸੀਆਂ ਦੀ ਖਾਤਰ ਡੀਟਰਾਂ ਦੀ ਖਾਤਰ ਜਾਂ ਫਿਰ ਸਾਰੇ ਪੰਜਾਬ ਦੇ ਬਾਪੂ ਅੜਬ ਨੇ ਉਹ ਵੀਰੇ ਯਾਰ ਜੇ ਫੋਕਰੀ ਮੰਦਿਰ ਆ ਹੁੰਦੀ ਆ ਫਿਰ ਤਾਂ ਮੈਂ ਵੀ ਫੋਕਰਾ ਹੀ ਆ ਬਾਈ ਜੇ ਪੰਜਾਬੀ ਕਲਾਕਾਰ ਯੂਥ ਨੂੰ ਐਂ ਢਕਾਉਂਦੇ ਨੇ ਜਾਂ ਫਿਰ ਮੈਂ ਵੀ ਕਲਾਕਾਰ ਆ ਵੀਰੇ ਇਹ ਬਾਈ ਨੂੰ ਪਰਸਨਲੀ ਤਾਂ ਨਹੀਂ ਬਾਲਾ ਜਾਣਦੇ ਪਰ ਜਦੋਂ ਵੀ ਇੰਡਸਟਰੀ 'ਚ ਇਹਦੀ ਗੱਲ ਤੁਰਦੀ ਸੀ ਤਾਂ ਜ਼ਿਆਦਾਤਰ ਇਹੀ ਸੁਣਨ ਨੂੰ ਮਿਲਦਾ ਸੀ ਵੀ ਇਹ ਚੱਕਵੀਂ ਗੱਲ ਬਹੁਤ ਕਰਦਾ ਪਰ ਮੈਂ ਤਾਂ ਕਹਣਾ ਯਾਰ ਜੇ ਚੱਕਵੇਂ ਬੰਦਿਆਂ ਦੇ ਇਹੋ ਜਿਹੇ ਦਿਲ ਹੁੰਦੇ ਨੇ ਫਿਰ ਤਾਂ ਰੱਬ ਕਰੇ ਸਾਰੀ ਦੁਨੀਆ ਹੀ ਚੱਕਵੀ ਹੋ ਜੇ ਉਹ ਬਾਈ ਇੱਕ ਬਾਈ ਪਤਾ ਨਹੀਂ ਕਿਧਰੋਂ ਦੂਰ ਦਰਾਡੇੋਂ ਆ ਕੇ ਸਾਡੇ ਆਹ ਮੁੰਡਿਆਂ ਤੇ ਹਰ ਤੀਜੇ ਚੌਥੇ ਗੀਤ ਤੋਂ ਬਾਅਦ ਪਰਚਾ ਕਰਾਉਂਦਾ ਸੀ ਅੱਜ ਕੱਲ ਕਿਤੇ ਦਿਖੇ ਹੀ ਨਹੀਂ ਉਹ ਪਰ ਉਹਦੀ ਜਾਣਕਾਰੀ ਲਈ ਦੱਸ ਰਹੀ ਐ ਵੀ ਅੰਕਲ ਜਦੋਂ ਪੰਜਾਬ ਤੇ ਪੰਜਾਬੀ ਦੀ ਰਾਖੀ ਕਰਨ ਸਾਡੇ ਆਹ ਮੁੰਡੇ ਤੁਰਦੇ ਨੇ ਨਾ ਇਹ ਬੋਰਡ ਚੱਕੇ ਨਹੀਂ ਗੁੱਟੀਆਂ ਚੱਕੇ ਨਾਲ ਖੜਦੇ ਨੇ। ਦੋ ਕੁ ਵੀਡੀਓ ਜਾਂ ਦੇਖਿਆ ਨੇ ਪਤੰਦਰ ਹੰਜੂ ਥੱਲੇ ਡਿੱਗਣ ਤੋਂ ਪਹਿਲਾਂ ਗੁੱਟੀ ਪਹਿਲਾਂ ਥੱਲੇ ਰੱਖ ਦਿੰਦਾ। ਐਡੇ ਤੇ ਰੱਬ ਸਭ ਨੂੰ ਹੀ ਦੇਵੇ। ਇੱਕ ਗਾਣਾ ਵੀ ਸੁਣਦੇ ਹੁੰਦੇ ਸੀ ਮਾਨਕ ਸਾਹਿਬ ਦਾ ਵੀ ਇੱਕ ਵੀਰ ਦੇਈ ਵੀ ਰੱਬਾ ਸੌਂ ਖਾਣ ਨੂੰ ਬੜਾ ਹੀ ਜੀ ਕਰਦਾ। ਅੱਜ ਜਾ ਕੇ ਪਤਾ ਜਾਂ ਲੱਗਦਾ ਵੀ ਉਹ ਵੀਰ ਆ ਸਾਡੇ ਵੀਰਾਂ ਵਰਗਾ ਹੀ ਹੋਊਗਾ ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਜਾਂ ਜਿੱਥੋਂ ਵੀ ਆਇਆ। ਇਨਾਂ ਦੀ ਸੱਚੀ ਅੱਜ ਸੌਂ ਖਾਨ ਨੂੰ ਹੀ ਜੀ ਕਰਦਾ ਤੇ ਜੇ ਇਹ ਰਾਜਨੀਤੀ ਹੋ ਰਹੀ ਹੈ ਫਿਰ ਤਾਂ ਤੂੰ ਕਹਿ ਲੈ ਬਾਈ ਮੈਂ ਵੀ ਲੀਡਰ ਹਾਂ ਇਹੋ ਜੀ ਰਾਜਨੀਤੀ ਹਰ ਗਲੀ ਮਹੱਲੇ ਘਰ ਘਰ ਪਿੰਡ ਪਿੰਡ ਹੁੰਦੀ ਰਹੇ ਤੁਸੀਂ ਨਾਲੇ ਜਾਇਓ ਤੁਹਾਨੂੰ ਕੀ ਆ ਸਾਡੀ ਭੈਣ ਆ ਗਈ ਹਾਂ ਨਾਲ ਹੀ ਜੇ ਅਫਸਰशाही ਇੰਨੀ ਡਰਾਉਣੀ ਹੁੰਦੀ ਐ ਰੱਬ ਕਰੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਐਨੇ ਡਰਾਉਣੇ ਹੋ ਜਾਣ। ਇੱਕ ਗੱਲ ਹੋਰ ਵੀ ਕਹਿਣੀ ਸੀ ਛੱਡੋ ਯਾਰ ਹੁਣ ਉਹ ਗੱਲਾਂ ਦਾ ਖਹਿੜਾ ਵੀ ਐਨੇ ਰਾਸ਼ਨ ਸਟੋਰ ਕਰ ਲਿਆ ਉਹਨੇ। ਉਹ ਕਿਸੇ ਗਰੀਬ ਗੁਰਬੇ ਨੇ ਰਾਸ਼ਨ ਸਟੋਰ ਕਰਕੇ ਕਿਹੜੇ ਸੈਲੋ ਪਾ ਲੈਣੇ ਨੇ ਬਾਈ। ਹਰ ਇੱਕ ਨੂੰ ਆਪਦੇ ਘਰ ਦਾ ਫਿਕਰ ਹੁੰਦਾ ਹੀ ਐ ਸਾਡੇ ਸੁਭਾਅ ਚ ਆ ਛੱਡੋ ਕਿਹੜਾ ਸਾਰੇ ਆਪਣੀ ਵੀਰ ਭਰਾ ਨੇ। ਨਾਲੇ ਜਿਨ੍ਹਾਂ ਦੇ ਗੁਰੂ ਘਰ ਚ ਜਾ ਕੇ ਲੰਗਰ ਸਮਾਪਤੀ ਵੇਲੇ ਵੀ ਇਹ ਕਹਿੰਦੇ ਹੁਣ ਵੀ ਲੰਗਰ ਵੱਧ ਗਿਆ। ਉੱਥੇ ਕਿਹੜੀ ਚੀਜ਼ ਥੜ ਜੂ ਬਾਈ ਛੱਡੋ ਯਾਰ ਇਹ ਗੱਲਾਂ ਦਾ ਖੇੜਾ ਸਾਰੇ ਆਪਣੇ ਵੀਰ ਭਰਾ ਨੇ ਕਈ ਆਫਤਾਂ ਆਪਾਂ ਨੂੰ ਇਕੱਠੇ ਕਰਨੀ ਆਉਂਦੀਆਂ ਹੁੰਦੀਆਂ ਨੇ ਬਾਈ ਮੈਂ ਤਾਂ ਇੱਕ ਗੱਲ ਹੋਰ ਵੀ ਕਹਿਣੀ ਸੀ ਜੇ ਜਾਤਾਂ ਪਾਤਾਂ ਇਹੋ ਜਿਹੀਆਂ ਹੁੰਦੀਆਂ ਨੇ ਫਿਰ ਤਾਂ ਤੂੰ ਕਹਿ ਲੈ ਬਾਈ ਹਾਂ ਅਸੀਂ ਵੀ ਜਾਤ ਪਾਤ ਨੂੰ ਮੰਨਦੇ ਆਂ ਤੇ ਜੇ ਬਿਜ਼ਨਸ ਵੀ ਐਵੇਂ ਕਰਿਆ ਜਾਂਦਾਗਾ ਜਾਓ ਵੀਰਾ ਬਰ ਸਾਰਾ ਪੰਜਾਬ ਹੀ ਵਪਾਰੀ ਹੈ ਹਾਂ ਇੱਕ ਗੱਲ ਹੋਰ ਵੀ ਯਾਦ ਆ ਗਈ ਜੇ ਡੇਰੇ ਸੰਪਰਦਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਫਿਰ ਤਾਂ ਬਾਈ ਤੂੰ ਸਾਨੂੰ ਅਨਪੜ੍ਹ ਕਾ ਗਵਾਰ ਕਾ ਹਾਂ ਅਸੀਂ ਵੀ ਡੇਰਿਆਂ ਨੂੰ ਮੰਨਦੇ ਹਾਂ ਅਸੀਂ ਵੀ ਸੰਪਰਦਾਵਾਂ ਨੂੰ ਮੰਨਦੇ ਤੇ ਅਜੇ ਦਿਲ ਦੀ ਗੱਲ ਹੋਰ ਸੁਣ ਕੇ ਜਾਈ ਜੇ ਸਾਡੀਆਂ ਆਪ ਬੀਬੀਆਂ ਬੈਕਵਰਡ ਹੁੰਦੀਆਂ ਨੇ ਜਾ ਫਿਰ ਅੱਜ ਤੋਂ ਮਾਡਰਨ ਸ਼ਬਦ ਤੋਂ ਨਫ਼ਰਤ ਹੋ ਗਈ ਅਸੀਂ ਬੈਕਵਰਡ ਆਉਂਦੇ ਜਿਸ ਆਖਰ ਚ ਕਹਿਣ ਨੂੰ ਤਾਂ ਇਹੀ ਬਚਦਾ ਵੀ ਜੇ ਇਹ ਉੜਦਾ ਪੰਜਾਬ ਹੈ ਠੀਕ ਆ ਭਾਈ ਅਸੀਂ ਸਾਰੇ ਉੱਡਦੇ ਆ ਤੇ ਲਾਸਟ ਚ ਇੱਕ ਦਿਲ ਦੀ ਗੱਲ ਜਰੂਰ ਸੁਣ ਜੀ ਵੀ ਤੁਸੀਂ ਪੰਜਾਬੀ ਮੈਟ ਵਰਗੀਆਂ ਫਿਲਮਾਂ ਵਾਲਾ ਪੰਜਾਬ ਤਾਂ ਜ਼ਰੂਰ ਦੇਖਿਆ ਹੋਊਗਾ ਉਹਨਾਂ ਨੂੰ ਦੇਖ ਕੇ ਤੁਸੀਂ ਜੱਜਮੈਂਟ ਵੀ ਕਰ ਸਕਦੇ ਹੋ ਗੈਸ ਵੀ ਲਾ ਸਕਦੇ ਹੋ ਤੁਹਾਡਾ ਪੂਰਾ ਹੱਕ ਹੈ ਪਰ ਕਵੀ ਹਮਸੇ ਮਿਲਣਾ ਤੁਮੇ ਪੰਜਾਬ ਦਿਖਾएंगे